ਹਾਂਜੀ, ਆਪ ਜੀ ਨੂੰ ਸੁਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪਣੇ ਪਿੰਡ, ਯਾਨੀ ਕਿ ਪਿੰਡ ਰਾਏ ਕੇ ਕਲਾਂ, ਮਿਤੀ 5 ਅਕਤੂਬਰ, ਦਿਨ ਐਤਵਾਰ, ਯਾਨੀ ਕਿ ਕੱਲ੍ਹ ਨੂੰ ਕ੍ਰਿਕਟ ਕਾਸਕੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਤੇ ਇਹ ਟੂਰਨਾਮੈਂਟ ਵਾਰਡਾਂ ਵਾਈਜ਼ ਟੀਮਾਂ ਖੇਡਣਗੀਆਂ ਇਹਦੇ 'ਚ ਪਿੰਡ ਦੀਆਂ, ਤੇ ਟੀਮ ਨਿਰੋਲ ਵਾਰਡ ਮੁਤਾਬਕ ਹੋਣੀ ਚਾਹੀਦੀ ਹੈ, ਨਿਰੋਲ ਇੱਕ ਵਾਰਡ ਦੀ ਹੋਣੀ ਚਾਹੀਦੀ ਹੈ, ਅੱਡੋ ਅੱਡੀ ਵਾਰਡਾਂ ਦੀ ਨਹੀਂ ਹੋਣੀ ਚਾਹੀਦੀ। ਤੇ ਦੂਜੇ ਨੰਬਰ ਤੇ ਇਹਦੇ ਵਿੱਚ ਹੈਗੇ ਆ ਜੀ 400 ਮੀਟਰ ਰੇਸ, ਉਹ ਵੀ ਵਾਰਡ ਵਾਈਜ਼ ਹੀ ਹੋਣੀ ਹੈ। ਤੇ ਤੀਜੇ ਨੰਬਰ ਤੇ ਇਹਦੇ 'ਚ ਹੈਗੀ ਹੈ ਜੀ 40 ਸਾਲਾ ਦੌੜ, ਜਿਹੜੀ ਜੀ ਪਿਛਲੀ ਵਾਰੀ ਆਪਾਂ ਮੂੰਹ ਦੇ ਮੂੰਹ ਡਿੱਗੇ ਸੀਗੇ, ਉਹ ਵੀ ਇਹਦੇ ਵਿੱਚ ਹੀ ਹੋਣੀ ਹੈ। ਇਹ 40 ਸਾਲਾ ਦੌੜ ਤੇ 400 ਮੀਟਰ ਦੌੜ, ਇਹ ਸ਼ਾਮ ਨੂੰ 5 ਵਜੇ ਕਰਵਾਈਆਂ ਜਾਣਗੀਆਂ। ਤੇ ਜਿਹੜਾ ਕਾਸਕੋ ਕ੍ਰਿਕਟ ਟੂਰਨਾਮੈਂਟ ਹੈ, ਵਾਰਡ ਵਾਈਜ਼ ਟੀਮਾਂ ਖੇਡਣਗੀਆਂ ਪਿੰਡ ਦੀਆਂ, ਤੇ ਉਹ ਕੱਲ੍ਹ ਨੂੰ ਸੁਬਾਹ 9 ਵਜੇ ਆਪਣੇ ਸਕੂਲ ਦੇ, ਮਾਡਲ ਸਕੂਲ ਦੇ ਕੋਲ ਜਿਹੜਾ ਗਰਾਊਂਡ ਹੈ, ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਸੋ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ, ਜਿਹੜੇ ਨਹੀਂ ਵੀ ਖੇਡਦੇ ਬੱਚੇ, ਬਜ਼ੁਰਗ ਜਾਂ ਨੌਜਵਾਨ, ਤੇ ਆਪਣੇ ਸਕੂਲ ਦੇ ਵਿੱਚ ਆ ਕੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣ। ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।